ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਖਬਰ ਕਬੱਡੀ ਜਗਤ ਨਾਲ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਧੰਨ ਧੰਨ ਬਾਬਾ ਥਰਾਜ ਜੀ ਨੌਜਵਾਨ ਕਬੱਡੀ ਟੂਰਨਾਮੈਂਟ ਸਮੂਹ ਨਗਰ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਇੱਕ ਸ਼ਾਨਦਾਰ ਕਬੱਡੀ ਕੱਪ ਕਰਾਇਆ ਗਿਆ ਨਗਰ ਪੰਡੋਰੀ ਖੱਤਰੀਆਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਸ਼ਾਨਦਾਰ ਕਬੱਡੀ ਕੱਪ ਦੇ ਵਿੱਚ ਬਹੁਤ ਸਾਰੀਆਂ ਟੀਮਾਂ ਨੇ ਭਾਗ ਲਿਆ। ਪੰਜਾਬ ਦੇ ਕੋਨੇ-ਕੋਨੇ ਤੋਂ ਵੱਖ-ਵੱਖ ਵਰਗਾਂ ਦੀਆਂ, ਵੱਖ-ਵੱਖ ਭਾਰ ਵਰਗ ਦੀਆਂ ਸਮੂਹ ਅਹ, ਜਿਹੜੀਆਂ ਇੱਥੇ ਕਬੱਡੀ ਜਿਹੜਾ ਖਿਡਾਰੀਆਂ ਨੇ ਭਾਗ ਲਿਆ। ਉਹਦੇ ਵਿੱਚ ਆਪਾਂ ਰਿਜ਼ਲਟ ਦੀ ਗੱਲ ਕਰਦੇ ਨੇ ਹੈਗੇ ਆ। ਫਾਈਨਲ ਰਿਜ਼ਲਟ ਜਿਹੜਾ ਹੈਗਾ, ਉਹਦੇ ਵਿੱਚ ਪਹਿਲੇ ਸਥਾਨ ਤੇ ਜਨੇਰ ਟੀਮ ਦੀ ਜਿਹੜੀ ਟੀਮ ਆ, ਉਹਨੇ ਪਹਿਲਾ ਸਥਾਨ ਕੀ- ਅਹ ਹਾਸਲ ਕੀਤਾ, ਨਾਲ ਇਕਾਹਠ ਹਜ਼ਾਰ ਰੁਪਏ ਔਰ ਜਿਹੜਾ ਇੱਕ ਜੇਤੂ ਟਰੋਫੀ, ਜਿਹੜਾ ਜੇਤੂ ਕੱਪ ਜਿਹੜਾ ਉਹਨੂੰ ਨਾਲ ਸਨਮਾਨਿਤ ਕੀਤਾ ਗਿਆ। ਦੂਸਰੇ ਸਥਾਨ ਦੀ ਜੇਕਰ ਗੱਲ ਕਰਦੇ ਹਾਂ ਕਿ ਪਿੰਡ ਮਾਣੂਕੇ ਜਿਹੜੀ ਕਬੱਡੀ ਕੱਪ, ਇਸ ਕਬੱਡੀ ਕੱਪ ਦੇ ਵਿੱਚ ਮਾਣੂਕੇ ਟੀਮ ਨੇ ਦੂਜਾ ਹਾਸਲ ਜਿਹੜਾ ਸਥਾਨ ਹਾਸਲ ਕੀਤਾ, ਇਕਾਹਠ ਹਜ਼ਾਰ ਰੁਪਏ ਤੇ ਇੱਕ ਅਹ, ਕੱਪ ਹਾਸਲ ਕਰਕੇ ਦੂਜਾ ਸਥਾਨ ਹਾਸਲ ਕੀਤਾ। ਜਨੇਰ ਟੀਮ ਦੇ ਵਿੱਚ ਜੇਕਰ ਖਿਡਾਰੀਆਂ ਦੀ ਗੱਲ ਕਰਦੇ ਹਾਂ ਤਾਂ ਅਰਸ਼ ਬਰਨਾਲਾ, ਰੋਮੀ ਲੋਹਾਰਾ, ਰਮਨ ਜਨੇਰ, ਪਵਨ ਪਵਨਾ ਅਤੇ ਜਨੇਰ ਆਦਿ ਜਿਹੜੇ ਖਿਡਾਰੀਆਂ ਨੇ ਭਾਗ ਲਿਆ ਇਸ ਕਬੱਡੀ ਦੇ ਵਿੱਚ, ਇਸ ਖੇਡ ਦੇ ਵਿੱਚ। ਜੇਕਰ ਗੱਲ ਕਰਦੇ ਹਾਂ ਮਾਣੂਕੇ ਗਿੱਲ ਟੀਮ ਦੀ ਤਾਂ ਉਹਦੇ ਵਿੱਚ ਬੋੜਾ ਮਾਣੂਕੇ ਗਿੱਲ, ਤਾਜ਼ਾ ਧੂੜਕੋਟ, ਕਮਲ ਰੌਂਤਾ ਤੇ ਕੀਪਾ ਮਾਣੂਕੇ ਨੇ ਹਿੱਸਾ ਲਿਆ। ਬੈਸਟ ਰੇਡਰਾਂ ਦੀ ਗੱਲ ਕਰਦੇ ਹਾਂ ਤੇ ਰੇਡਰਾਂ ਦੇ ਨਾਲ ਜਿਹੜੇ ਬੈਸਟ ਰੇਡਰ ਤੇ ਨਾਲ ਬੈਸਟ ਜਾਫੀਆਂ ਦੀ ਗੱਲ ਕਰਦੇ ਹਾਂ। ਬੈਸਟ ਰੇਡਰ ਦੇ ਵਿੱਚ ਅਰਸ਼ ਬਰਨਾਲਾ ਨੇ ਜਿਹੜਾ ਅਹ, ਪਹਿਲਾ ਹਾਸਲ ਜਿਹੜਾ ਪਹਿਲਾ ਅਹ, ਸਥਾਨ ਹਾਸਲ ਕੀਤਾ ਤੇ ਨਾਲ ਜੁਆਇੰਟ ਰੂਪ 'ਚ ਰਮਨ ਜਨੇਰ ਨੇ ਜਿਹੜਾ ਪਹਿਲਾ ਬੈਸਟ ਰੇਡਰ ਜਿਹੜਾ ਦਾ ਅੰਕ ਜਿਹੜਾ ਹਾਸਲ ਕੀਤਾ। ਉਹਦੇ ਵਿੱਚ ਬੈਸਟ ਜਾਫੀ ਦੀ ਜੇਕਰ ਗੱਲ ਕਰਦੇ ਹੈਗੇ ਆ ਤੇ ਰੋਮੀ ਲਹਾਰਾ ਤੇ ਨਾਲ ਜੁਆਇੰਟ ਜਿਹੜਾ ਪਵਨ ਪਵਨਾ ਜਨੇਰ ਨੇ ਜਿਹੜਾ ਬੈਸਟ ਜਾਫੀ ਦਾ ਜਿਹੜਾ ਸਨਮਾਨ ਹਾਸਲ ਕੀਤਾ। ਬੈਸਟਾਂ ਨੂੰ ਜਿਹੜਾ ਬੈਸਟ ਜਾਫੀ ਤੇ ਰੇਡਰ ਜਿਹੜੇ ਹੈਗੇ ਉਹਨਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਦੇ ਨਾਲ ਸਨਮਾਨਿਤ ਕੀਤਾ ਗਿਆ। ਜੇਕਰ ਕਮੈਂਟਰੀ ਦੀ ਗੱਲ ਕਰਦੇ ਹਾਂ, ਇੱਥੇ ਕਮੈਂਟੇਟਰ ਬਹੁਤ ਸਾਰੇ ਪਹੁੰਚੇ। ਉਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਗੁਰਚਰਨ ਸਨੇਰ, ਦਵਿੰਦਰ ਸਨੇਰ, ਬਿੱਟੂ ਉਮਰਿਆਣਾ, ਮੋਦੀ ਡੀਮਾਵਾਲੀ, ਰਾਜ ਮੇਹਰ ਸਿੰਘ ਵਾਲਾ ਤੇ ਮਨਦੀਪ ਕਾਲੀਏ ਵਾਲਾ ਨੇ ਜਿਹੜਾ ਇੱਥੇ ਕਮੈਂਟਰੀ ਦੇ ਰੂਪ 'ਚ ਭੂਮਿਕਾ ਨਿਭਾਈ। ਸਕੋਰਰ ਦੀ ਗੱਲ ਕਰਦੇ ਹਾਂ ਤਾਂ ਰਾਜੂ ਸ਼ਰਮਾ ਮਾਈਆ ਨੇ ਜਿਹੜਾ ਸਕੋਰਰ ਦੀ ਭੂਮਿਕਾ ਨਿਭਾਈ। ਸੋ ਹੋਰ ਦੇਖਦੇ ਹਾਂ ਤਸਵੀਰਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁੰਬੜ ਭੰਨ ਖੁਖਰਾਣਾ ਤੇ ਯੰਗ ਸਪੋਰਟਸ ਕਲੱਬ ਭਲੂਰ, ਮਾਣੂਕੇ ਬੀ ਤੇ ਮੀਰੀ ਪੀਰੀ ਕੈਂਪ ਘੱਲ ਕਲਾਂ, ਮਨਸੂਰਵਾਲ ਬੀ ਤੇ ਸੈਦੋਵਾਲ ਕਪੂਰਥਲਾ, ਮਾਣੂਕੇ ਗਿੱਲ ਏ ਤੇ ਤੁੰਬੜ ਭੰਨ ਬੀ ਹੈ। ਪੰਦਰਾਂ ਤਿੰਨ ਤਿੰਨ ਤੱਕ ਪਿੰਡਾਂ ਦੀਆਂ ਟੀਮਾਂ ਲਿਖੀ ਬੈਠੇ ਤੇ ਹੋਣਾ ਕਿਸੇ ਨੇ ਬਾਅਦ ਇੱਥੇ।
ਸਲੀਨੇ ਦੀਆਂ ਦੋ ਟੀਮਾਂ, ਸਲੀਨਾ ਇਹ ਤੇ ਘੱਲ ਕਲਾਂ, ਦੋਨੇ ਟੀਮਾਂ ਨਹੀਂ ਗਰਾਊਂਡ 'ਚ ਆ ਰਹੀਆਂ, ਦੋਨੇ ਟੀਮਾਂ ਹੀ ਕੱਟੋ ਫਿਰ। ਅਗਲਾ ਮੈਚ ਭਾਂਗੜ ਤੇ ਸਲੀਨਾ ਬੀ ਬੀ ਤੇ ਮੀਰੀ ਪੀਰੀ ਕਲੱਬ ਘੱਲ ਕਲਾਂ। ਇਹ ਟੀਮਾਂ ਮੇਰੇ ਵੀ ਗਰਾਊਂਡ ਨੇੜੇ ਰਹਿਣ। ਗੋਰੇ ਵਾਲੀਆ ਸੁਖਵੀਰ।
ਪਹਿਲਾਂ ਡੇਢ ਪੁਆਇੰਟ ਭਾਂਗੜਾ ਦੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਲਓ ਇਧਰਲੇ ਪਾਸੇ ਕਬੱਡੀ ਪੈ ਚੁੱਕੀ ਹੈ। ਅਗਲੇ ਮੈਚਾਂ ਦੀਆਂ ਟੀਮਾਂ ਬਿਲਕੁਲ ਤਿਆਰ ਰਹਿਣਗੀਆਂ ਮੇਰੇ ਮਿੱਤਰੋ। ਸ਼ਾਮਾਂ ਢਲ ਚੁੱਕੀਆਂ, ਪਹਿਲੇ ਰਾਊਂਡ ਦੇ ਕਾਫੀ ਮੈਚ ਅਜੇ ਬਾਕੀ ਹੈ। ਸੋ ਪਲੇਅਰਾਂ ਨੂੰ ਬੇਨਤੀ, ਸਮੇਂ ਦੀ ਕਦਰ ਕਰਨੀ ਹੈ। ਆ ਹੈਪੀ ਭਾਂਗਰ ਪਿੰਡ ਵਾਲਾ ਮੇਰੇ ਵੀਰੋ, ਲਓ ਇਧਰਲੇ ਪਾਸੇ ਦੇਖਦੇ ਰੱਖਦਾ ਧੌਣ ਤੇ ਹੱਥ। ਲਓ ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ, ਪਰ ਇਧਰਲੇ ਪਾਸੇ ਦੇਖਦੇ ਆ ਹੈਪੀ ਭਾਂਗੜਾ ਵਾਲਾ ਵੀ ਨੌਜਵਾਨ ਸਿਰੇ ਸਿਰੇ ਦੇ ਜੱਫੇ ਲਾ ਕੇ ਦੁਨੀਆ ਦੇ ਵੱਡੇ ਵੱਡੇ ਮੱਲਾਂ ਨੂੰ ਡੱਕਣ ਦੀ ਸਮਰੱਥਾ ਰੱਖਦੇ। ਰੰਗ ਵਿੱਚ ਪਾਈ ਹੋਈ ਕਬੱਡੀ ਹੈ। ਇਧਰਲੇ ਪਾਸੇ Sadi Dharti Sade Lok, ਬਹੁਤ ਵੱਡਾ ਧੰਨਵਾਦ ਹਰੇਕ ਸਿੰਘ ਜੀ ਭੁੱਲਰ ਸਾਹਿਬ ਨਹੀਂ ਆਏ ਹੋਏ ਹੈ। ਲਓ ਇਧਰ ਨਿਸ਼ਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਤੇ ਪੁਆਇੰਟ ਭਾਂਗੜਾ ਦੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ, ਪਾਗੜੀ ਕਬੱਡੀ ਫਿਰ ਖੇਡ ਮੈਦਾਨ ਦੇ ਵਿੱਚ ਦੇਖਾਂਗੇ। ਸਮੇਂ ਸਮੇਂ ਸਿਰ ਸਾਰੇ ਮੈਚ ਐਨ ਕੰਟੀਨਿਊ ਜਿਹੜੇ ਖੇਡੇ ਜਾਣੇ ਮੇਰੇ ਮਿੱਤਰੋ। ਟੀਮਾਂ ਗਰਾਊਂਡ ਦੇ ਨੇੜੇ ਰਹਿਣ, ਕਿਸੇ ਵੀ ਟੀਮ ਦੀ ਕੋਈ ਉਡੀਕ ਨਹੀਂ ਹੋਵੇਗੀ। ਲਓ ਸਾਹਮਣੇ ਫੇਰ ਇਸ ਸਮੇਂ ਕਬੱਡੀ ਪੈ ਰਹੀ ਹੈ ਤੇ ਹੈਪੀ ਨੌਜਵਾਨ ਲਓ ਭਾਂਗਰ ਪਿੰਡ ਵਾਲਾ ਕਰਦਾ ਹੈ ਟਰਾਈ। ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ, ਕਦੇ ਸੱਜੇ ਕਦੇ ਖੱਬੇ। ਲਓ ਮੁਕਾਬਲਾ ਸਖਤ, ਪਰ ਆਹ ਦੇਖੀਏ ਵੀ ਇਧਰ ਪੁਆਇੰਟ ਨੌਜਵਾਨ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਸੁਖਵੀਰ ਪਾ ਕਬੱਡੀ। ਲਓ ਸਪੋਰਟਸ ਕਲੱਬ ਭਲੂਰ ਨੇ ਖੇਡਣਾ ਹੈ, ਮਾਣੂਕੇ ਬੀ ਤੇ ਮੀਰੀ ਪੀਰੀ ਕਲੱਬ ਘੱਲ ਕਲਾਂ ਖੇਡਣਗੇ। ਇਹ ਸਾਰੀਆਂ ਟੀਮਾਂ ਦੇ ਮੈਚ ਜਿਹੜੇ ਅਨਾਉਂਸ ਹੋ ਚੁੱਕੇ ਨੇ। ਲਓ ਇਧਰਲੇ ਪਾਸੇ ਖੇਡ ਮੈਦਾਨ ਵੀ ਦੇਖੀਏ, ਨੰਨੀ ਪ੍ਰਧਾਨ ਪਿੰਡ ਵਾਲਾ ਤੇ ਗਰੀਬ ਦਾ ਹਥੌੜੇ ਦੇ ਨਾਲ ਟੱਕਰ ਮੇਰੇ ਮਿੱਤਰੋ। ਆਹ ਸਾਹਮਣੇ ਟੱਕਰ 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 ਤੇ ਚੱਕਰ, ਟੱਕਰ ਤੇ ਚੱਕਰ ਰਲ ਗਏ ਮੇਰੇ ਮਿੱਤਰੋ। ਆਹ ਲੱਗਿਆ ਹੋਇਆ ਜ਼ੋਰ ਹੋ ਗਈ, ਬੱਲੇ ਬੱਲੇ ਬੱਲੇ। ਇਧਰਲੇ ਪਾਸੇ ਬੁੱਗੀ
ਏ ਟੱਕਰ ਟੱਕਰ ਟੱਕਰ, ਤਾੜੀਆਂ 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 ਤਾੜੀਆਂ। ਓਏ ਖਿੱਚਣਾ ਓਏ ਖਿੱਚਣਾ ਓਏ ਖਿੱਚਣਾ, ਪਰ ਕਿੱਥੇ? ਹਜ਼ਾਰ ਦੂਜਾ ਇਕਿਆਸੀ ਹਜ਼ਾਰ, ਬੈਸਟਾਂ ਨੂੰ ਪੰਜਾ ਪੰਜਾ ਸੋਲਾਂ। ਅੱਜ ਪਤਾ ਲੱਗੂ ਮੇਰੇ ਮਿੱਤਰੋ, ਅੱਜ ਦੇ ਮੇਲੇ ਤੇ ਕੈਂਪ ਵਿਕਦੀ ਹੈ। ਮੈਚ ਸਮਾਪਤ ਹੈ। ਜੇਤੂ ਵਲਟੋਹੇ ਦੀ ਟੀਮ ਅਭੀ ਛੋਟੇ ਭਾਈ ਨੋਟ ਕਰ ਲਾ, ਵਲਟੋਹਾ ਜਿੱਤ ਗਿਆ।
ਆਓ ਜੀ ਭਾਂਗਰ ਦੇ ਸਲੀਨਾ ਵੀ ਸੈਂਟਰ ਲਾਈਨ ਤੇ ਹੈਪੀ ਆ ਗਿਆ ਭਾਂਗੜਾ ਵਾਲਾ ਖੇਡ ਗਰਾਊਂਡ ਦੇ ਵਿੱਚ। ਹਰਮਨ ਵਰਗੇ ਪੁੱਜੇ ਆ, ਬਹੁਤ ਧੰਨਵਾਦ ਹੈ ਸਾਰੇ ਪਲੇਅਰਾਂ ਦਾ। ਲਓ ਸੁਖਵੀਰ ਕੋਰੇ ਵਾਲੀ ਹੈ, ਨਿਸ਼ਾਨ ਫਾਂਦੇ ਵਾਲੀ ਹੈ, ਐਨ ਦੁਨੀਆ ਦੇ ਸੁਪਰ ਡੁਪਰ ਅੱਜ ਪੰਡੋ
ਹੋ ਰਹੀ ਹੈ, ਲੋਕ ਰਹੀ ਹੈ ਬਾਗਾ ਤੇ ਨਵੇਂ ਰੰਗ ਦੇ ਸਿੱਕਾ ਚੱਲਿਆ। ਇੱਕ ਤੋਂ ਪੰਦਰਾਂ ਸੋਲਾਂ ਸਾਲ ਪਿੱਛੇ ਚੱਲੀਏ, ਜਿਨ੍ਹਾਂ ਦੇ ਨਾਲ ਕਦੇ ਜਾਫੀ ਹੁੰਦੇ ਸਨ ਲੱਖਾ ਮੇਹਰ ਸਿੰਘ ਦਾ ਗੁਰਪ੍ਰੀਤ ਗੁੱਟੀ ਮੁੱਢ ਖਾਣਾ ਭਾਵੇਂ ਦੁਨੀਆ ਚਲੀ ਗਈ ਹੈ। ਮੇਹਰ ਸਿੰਘ ਵਾਲੀ ਟੀਮ ਕਹਿੰਦੇ ਟੌਪ ਤੇ ਰਹੀ ਹੈ, ਉਹਨਾਂ ਟੀਮਾਂ ਦੇ ਭਾਰੀ ਦਾ ਪਿੰਡ ਹੈ।
ਚੱਲ ਵੀ ਨੌਜਵਾਨਾਂ ਗੱਭਰੂਆ ਪਾ ਕਬੱਡੀ। ਇਧਰਲੇ ਪਾਸੇ ਦੇਖਦੇ ਵੀ ਜੱਗਾ ਵੱਡੇ ਬਾਈ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਹੈ।
ਮਨਸੂਰਵਾਲ ਪੈਂਦਾ ਬਾਬੇ ਸੁੰਦਰਦਾਸ ਦੀ ਧਰਤੀ ਆ। ਆ ਗੱਗੂ ਬੋਰੇ ਬੋਲੇ ਆ ਭਲਾ ਦੱਸ ਕੌਣ ਸੰਗਲ ਆਏ ਹੈ ਅੱਜ ਦੇ ਵੇਲੇ ਤੇ ਗੱਲਾਂ ਹੀ ਵੱਖਰੀਆਂ ਆ। ਕਦੇ ਢੋਲ ਦੇ ਡਿੱਗੇ ਨਜ਼ਾਰੇ ਬੱਜੇ ਹੋਏ ਆ, ਪਰ ਮੈਚ ਵੀ ਸਿਰੇ ਦਾ ਉਹ ਭੱਜ ਮੁੰਡਾ ਧੰਨ ਧੰਨ ਰਾਜੂ ਬੱਲੇ ਬੱਲੇ ਗੁੱਟ ਕਹਿੰਦੇ ਆ ਕੀਤੇ ਭੁੰਦਰ ਦੀ ਤਰ੍ਹਾਂ ਫੜਿਆ ਹੋਇਆ ਆ ਕਰਾਤੀ ਯਾਰ ਰਵਾਤੀ ਬੱਲੇ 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 ਬੱਲੇ। ਓਏ ਤਾੜੀਆਂ ਕਿੱਥੇ ਲੱਗੇ ਜਾਣੀਆਂ?
ਕਹਿੰਦੇ ਜੱਗਾ ਕਬੱਡੀ ਪਾ ਰਿਹਾ, ਛੋਟੇ ਬਾਈ ਚੱਕੀ ਵੱਟੇ ਕਰੀ ਮੁੰਡੇ ਦੀ ਗੱਲ।
ਲਾਉਂਦੇ ਤੇ ਪਾਸੇ ਜੱਗਾ ਕਬੱਡੀ ਪਾਉਣ ਲਈ ਬੰਦ ਆਇਆ ਤੇ ਸੈਦੋ ਵਾਲ ਨਾਲ ਫੇਰ ਟੱਕਰ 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 ਟੱਕਰ, ਆਹ ਤੇ ਫੇਰ ਜੱਗਾ ਬਾਟਾ ਬਣਦਾ ਤੁਰਿਆ ਆਉਂਦਾ ਮੇਰੇ ਮਿੱਤਰੋ। ਲਾ ਪੁਆਇੰਟ ਆਪਣੀ।
ਅੱਜ ਅਮਰੀਕਾ ਦੀ ਧਰਤੀ ਮੇਰੇ ਵੀਰੋ, ਇੱਕ ਚੋਟੀ ਦਾ ਮੈਚ ਸ਼ੁਰੂ ਹੋਣ ਲੱਗਿਆ।